ਆਜ਼ਮ ਸੁਖਦੇਵ ਥਾਪਰ ਜਿੰਦਾਬਾਦ, ਜਿੰਦਾਬਾਦ। ਸ਼ਹੀਦ ਆਜ਼ਮ ਸੁਖਦੇਵ ਥਾਪਰ ਜਿੰਦਾਬਾਦ, ਜਿੰਦਾਬਾਦ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜਿੰਦਾਬਾਦ, ਜਿੰਦਾਬਾਦ। ਸ਼ਹੀਦ ਆਜ਼ਮ ਸੁਖਦੇਵ ਥਾਪਰ ਜਿੰਦਾਬਾਦ, ਜਿੰਦਾਬਾਦ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ। ਸ਼ਹੀਦ ਆਜ਼ਮ ਸੁਖਦੇਵ ਥਾਪਰ ਜਿੰਦਾਬਾਦ, ਜਿੰਦਾਬਾਦ। ਸ਼ਹੀਦ ਆਜ਼ਮ ਸੁਖਦੇਵ ਥਾਪਰ ਜਿੰਦਾਬਾਦ, ਜਿੰਦਾਬਾਦ। ਸ਼ਹੀਦ ਆਜ਼ਮ ਸੁਖਦੇਵ ਥਾਪਰ, ਭਾਰਤ ਮਾਤਾ ਕੀ।
शहीदों की चिताओं पर लगेंगे हर वर्ष मेले, वतन पर मर मिटने वालों का बाकी यही निशान होगा। ਤਾਂ ਜਿਨ੍ਹਾਂ ਦੇ ਵੱਲੋਂ ਦੇਸ਼ ਦੀ ਖਾਤਰ ਹੱਸ ਹੱਸ ਕੇ ਫਾਂਸੀ ਦੇ ਰੱਸੇ ਚੁੰਮੇ ਗਏ ਨੇ, ਉਹਨਾਂ ਨੂੰ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਵੇਗਾ। ਸ਼ਹੀਦ ਆਜਮ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਦੀਆਂ ਕੁਰਬਾਨੀਆਂ ਨੂੰ ਨੌਜਵਾਨ ਹੋਣ ਭਾਵੇਂ ਕਿ ਕੋਈ ਕਿਸੇ ਸਭਾ ਦੇ ਨਾਲ ਜੁੜੇ ਹੋਣ, ਉਹ ਜ਼ਾਇਆ ਨਹੀਂ ਜਾਣ ਦੇਣਗੇ। ਅੱਜ ਸ਼੍ਰੀ ਸੁਖਦੇਵ ਥਾਪਰ ਦਾ ਜਨਮ ਦਿਨ ਬੜੀ ਹੀ ਧੂਮ-ਧਾਮ ਦੇ ਨਾਲ ਪਟਿਆਲਾ ਦੇ ਵਿੱਚ ਖੱਤਰੀ ਮਹਾਸਭਾ Punjab ਦੇ ਵੱਲੋਂ ਮਨਾਇਆ ਗਿਆ। ਇਸ ਮੌਕੇ ਖੱਤਰੀ ਮਹਾਸਭਾ Punjab ਦੇ ਸੀਨੀਅਰ ਮੀਤ ਪ੍ਰਧਾਨ, ਸਾਬਕਾ D S P, Punjab Police Family Welfare Association ਦੇ Punjab ਦੇ ਪ੍ਰਧਾਨ ਸ਼੍ਰੀ ਰਜਿੰਦਰਪਾਲ ਆਨੰਦ ਦੀ ਅਗਵਾਈ ਦੇ ਵਿੱਚ ਬੜੀ ਹੀ ਧੂਮ-ਧਾਮ ਦੇ ਨਾਲ ਸ਼੍ਰੀ ਸੁਖਦੇਵ ਥਾਪਰ ਦਾ ਜਨਮ ਦਿਨ ਪਟਿਆਲਾ ਦੇ ਘਲੌੜੀ ਗੇਟ ਬਣੇ ਇਹਨਾਂ ਸ਼ਹੀਦਾਂ ਦੇ ਬੁੱਤਾਂ ਦੇ ਗਲਾਂ ਦੇ ਵਿੱਚ ਹਾਰ ਪਾ ਕੇ, ਫੁੱਲਾਂ ਦੀ ਵਰਖਾ ਕਰਕੇ ਜਨਮ ਦਿਨ ਮਨਾਇਆ ਗਿਆ। ਤਾਂ ਇਸ ਮੌਕੇ ਇਹਨਾਂ ਦੀਆਂ ਕੁਰਬਾਨੀਆਂ ਬਾਰੇ ਕੀ ਕੁਝ ਕਹਿ ਰਹੇ ਨੇ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ, ਤੁਹਾਨੂੰ ਇੱਕ ਵਾਰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
शहीदों की चिताओं पर हर वर्ष लगेंगे मेले, वतन पे मिटने वालों का यही बाकी निशान होगा। ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ। ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੂਬਾ ਪ੍ਰਧਾਨ Punjab Police Family Welfare Association Punjab, senior ਮੀਤ ਪ੍ਰਧਾਨ ਖੱਤਰੀ ਮਹਾਸਭਾ Punjab. ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਮੇਰੇ ਨਾਲ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਰਾਸ਼ਟਰਵਾਦੀ ਅਸੀਂ ਇਕੱਠੇ ਹੋਏ ਹਾਂ ਪਟਿਆਲੇ ਤੋਂ। ਅੱਜ ਬਹੁਤ ਵੱਡਾ ਮੁਕੱਦਸ ਦਿਨ ਹੈ। ਅੱਜ ਸਾਡੇ ਸ਼ਹੀਦ ਆਜ਼ਾਦੀ ਦੇ ਪਰਵਾਨੇ, ਜਿਨ੍ਹਾਂ ਨੇ ਸਾਡੇ ਮੁਲਕ ਨੂੰ ਆਜ਼ਾਦ ਕਰਾਉਣ ਲਈ ਫਾਂਸੀ ਦੇ ਰੱਸਿਆਂ ਨੂੰ ਚੁੰਮਿਆ, ਉਹਨਾਂ ਵਿੱਚੋਂ ਇੱਕ ਸ਼ਹੀਦ ਸਾਡੇ ਸੁਖਦੇਵ ਥਾਪਰ ਜੀ ਦਾ ਅੱਜ ਇੱਕ ਸੌ ਅਠਾਰਵਾਂ ਜਨਮ ਦਿਨ ਅਸੀਂ ਮਨਾ ਰਹੇ ਹਾਂ। ਸਾਰੇ Punjab 'ਚ ਮਨਾਇਆ ਜਾ ਰਿਹਾ ਹੈ ਔਰ ਖੱਤਰੀ ਮਹਾਂਸਭਾ ਵੱਲੋਂ ਸਪੈਸ਼ਲੀ ਤੌਰ 'ਤੇ ਮਨਾਇਆ ਜਾ ਰਿਹਾ ਹੈ। ਔਰ ਸੁਖਦੇਵ ਥਾਪਰ ਜੋ ਸਾਡਾ ਟਰਸਟ ਬਣਿਆ ਹੋਇਆ, ਉਹਨਾਂ ਦੇ ਚੇਅਰਮੈਨ ਸ਼ਹੀਦ ਦੇ ਭਤੀਜੇ ਅਸ਼ੋਕ ਥਾਪਰ ਜੀ ਬਹੁਤ ਵੱਡੇ ਲੈਵਲ 'ਤੇ ਲੁਧਿਆਣੇ ਇੱਕ ਸਟੇਟ ਲੈਵਲ ਦਾ ਫੰਕਸ਼ਨ ਕਰ ਰਹੇ ਨੇ। ਸੋ ਅੱਜ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੀਆਂ ਨੇ, ਉਹ ਕੌਮਾਂ ਖਤਮ ਹੋ ਜਾਇਆ ਕਰਦੀਆਂ ਨੇ। ਇਸ ਕਰਕੇ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ ਨੇ, ਉਹੀ ਤਰੱਕੀ ਕਰਦੀਆਂ ਨੇ, ਉਹਨਾਂ ਦਾ ਹੀ ਸੰਸਾਰ ਭਰ 'ਚ ਨਾਮ ਉੱਚਾ ਹੁੰਦਾ ਹੈ। ਅਸੀਂ ਅੱਜ ਆਪਣੇ ਪਿਆਰੇ ਸ਼ਹੀਦ ਸੁਖਦੇਵ ਥਾਪਰ ਜੀ ਦਾ ਇੱਕ ਸੌ ਅਠਾਰਵਾਂ ਜਨਮ ਦਿਨ ਇੱਥੇ ਮਨਾ ਰਹੇ ਹਾਂ। ਤੁਸੀਂ ਦੇਖਿਆ ਸਾਰਿਆਂ ਨੇ, ਅਸੀਂ ਉਹਨਾਂ ਦੇ ਫੁੱਲਾਂ ਦੇ ਹਾਰ ਪਾ ਕੇ ਉਹਨਾਂ ਨੂੰ ਸ਼ਰਧਾਂਜਲੀ ਵੀ ਭੇਂਟ ਕੀਤੀ ਹੈ ਔਰ ਲੱਡੂ ਵੰਡ ਕੇ ਖੁਸ਼ੀ ਦਾ ਜ਼ਾਹਰ ਵੀ ਕੀਤਾ ਹੈ। ਅੱਜ ਇਸ ਵਿਸ਼ੇਸ਼ ਮੌਕੇ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ Punjab ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦੋਵੇਂ ਹੱਥ ਜੋੜ ਕੇ ਅਪੀਲ ਕਰਾਂਗਾ ਕਿ ਮਾਨ ਸਾਹਿਬ, ਪਿਛਲੀਆਂ ਸਰਕਾਰਾਂ ਆਈਆਂ ਤੇ ਗਈਆਂ, ਇੱਕ ਬਹੁਤ ਵੱਡੀ ਮੰਗ ਇਸ ਸੁਖਦੇਵ ਸ਼ਹੀਦ ਸੁਖਦੇਵ ਥਾਪਰ ਦੇ ਟਰਸਟ ਦੀ ਔਰ ਖਾਸ ਕਰਕੇ ਖੱਤਰੀ ਮਹਾਂਸਭਾ Punjab ਦੀ ਰਹੀ ਹੈ ਕਿ ਸ਼ਹੀਦ ਦੇ ਸਮਾਰਕ ਨੂੰ ਚੌੜੇ ਬਾਜ਼ਾਰ ਲੁਧਿਆਣੇ ਚੋਂ ਸਿੱਧਾ ਕੋਰੀਡੋਰ ਰਸਤਾ ਜਾਣਾ ਹੈ। ਉਹ ਸਾਢੇ ਚੁਤਾਲੀ ਗਜ਼ ਜਗ੍ਹਾ ਹੈਗੀ ਹੈ ਅਤੇ ਉਹ ਕਾਫੀ ਦੇਰ ਤੋਂ ਜਿਹੜੀ ਮੰਗ ਪੈਂਡਿੰਗ ਪਈ ਹੈ। ਅਸੀਂ ਸਾਰੇ ਖੱਤਰੀ ਸਮਾਜ ਨੇ ਪਿਛਲੇ ਕੁਝ ਦਿਨ ਪਹਿਲਾਂ ਸਾਰੇ Punjab ਦੇ ਤੇਈ ਦੇ ਤੇਈ ਡੀਸੀਆਂ ਨੂੰ ਇਸ ਸੰਬੰਧ ਵਿੱਚ ਮੈਮੋਰੰਡਮ ਵੀ ਦਿੱਤਾ ਸੀ, ਜਿਹੜੇ ਕਿ ਮੈਮੋਰੰਡਮ ਸਾਰੇ ਤੁਹਾਡੇ ਕੋਲ ਪਹੁੰਚ ਚੁੱਕੇ ਨੇ। ਤੁਹਾਨੂੰ ਬੇਨਤੀ ਹੈ ਕਿ ਤੁਸੀਂ ਜਿਹੜਾ ਇਹਦਾ ਅਵਾਰਡ ਵੀ ਪਾਸ ਕਰ ਦਿੱਤਾ, ਤੇਤੀ ਲੱਖ ਰੁਪਇਆ ਮਨਜ਼ੂਰ ਵੀ ਹੋ ਗਿਆ, ਪਰ ਹਜੇ ਤੱਕ ਕੋਰੀਡੋਰ ਦਾ ਕੰਮ ਸ਼ੁਰੂ ਨਹੀਂ ਹੋਇਆ। ਸੋ ਤੁਹਾਨੂੰ ਇਹ ਬੇਨਤੀ ਹੈ ਸਾਰੇ Punjab 'ਚ ਵਸਦੇ ਚੌਂਤੀ ਲੱਖ ਖੱਤਰੀਆਂ ਦੀ, ਸੰਸਾਰ ਭਰ ਵਿੱਚ ਵਸਦੇ ਕਰੋੜਾਂ ਖੱਤਰੀਆਂ ਦੀ, ਕਿਉਂਕਿ ਇਹ ਸਾਡੇ ਖੱਤਰੀ ਕੁਲ ਦੇ ਵਿੱਚੋਂ ਹੋਏ ਨੇ ਅਤੇ ਖੱਤਰੀ ਕੁਲ ਦਾ ਨਾਮ ਇਹਨਾਂ ਨੇ ਰੋਸ਼ਨ ਕੀਤਾ ਸੁਖਦੇਵ ਥਾਪਰ ਜੀ ਨੇ। ਔਰ ਇਹਨਾਂ ਦਾ ਜਨਮ ਜਿਹੜਾ ਲੁਧਿਆਣੇ ਮਹੱਲਾ ਨੌ ਘਰਾਂ ਦੇ ਵਿੱਚ ਇੱਕ ਸੌ ਅਠਾਰਾਂ ਸਾਲ ਪਹਿਲਾਂ ਹੋਇਆ ਸੀ। ਸੋ ਇਸ ਕੋਰੀਡੋਰ ਨੂੰ ਜਲਦੀ ਤੋਂ ਜਲਦੀ ਸ਼ੁਰੂ ਕੀਤਾ ਜਾਵੇ ਔਰ ਤੁਹਾਨੂੰ ਇਹ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਖੁਦ ਇਸ ਕੋਰੀਗਰ ਕੋਰੀਡੋਰ ਦਾ ਉਦਘਾਟਨ ਕਰੋ ਤਾਂ ਕਿ ਸਾਰੇ Punjab ਵਸਦੇ ਖੱਤਰੀਆਂ ਵੱਲੋਂ, ਸੰਸਾਰ ਭਰ ਦੇ ਵਿੱਚ ਸਨਾਤਨੀਆਂ ਵੱਲੋਂ ਤੁਹਾਨੂੰ ਇਹਦਾ ਕ੍ਰੈਡਿਟ ਜਿਹੜਾ ਮਿਲ ਸਕੇ। ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ, ਸਤਿ ਸ਼੍ਰੀ ਅਕਾਲ।
ਤਾਂ ਤੁਸੀਂ ਸੁਣਿਆ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਖੱਤਰੀ ਮਹਾਸਭਾ ਦੇ ਸੀਨੀਅਰ ਮੀਤ ਪ੍ਰਧਾਨ ਦੇ ਵੱਲੋਂ ਸਰਕਾਰ ਨੂੰ ਵੀ ਸਵਾਲ ਕੀਤੇ ਗਏ, ਸਰਕਾਰ ਨੂੰ ਅਪੀਲ ਵੀ ਕੀਤੀ ਗਈ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵੱਲੋਂ ਸ਼੍ਰੀ ਸੁਖਦੇਵ ਥਾਪਰ ਜੀ ਦੇ ਜਨਮ ਸਥਾਨ ਦੇ ਸ਼ਹੀਦੀ ਸਮਾਰਕ ਦੇ ਲਈ ਸਿੱਧੇ ਕੋਰੀਡੋਰ ਦੀ ਜ਼ਰੂਰਤ ਨੂੰ ਅਣਗੌਲਿਆ ਗਿਆ ਤੇ ਪਰ ਹੁਣ ਸਰਕਾਰ ਸ਼ਹੀਦਾਂ ਦੇ ਨਾਮ ਤੇ ਬਣੀ ਹੈ, ਇਸ ਕਰਕੇ ਖਟਕੜ ਕਲਾਂ ਦੇ ਵਿੱਚ ਜਾ ਕੇ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਸਹੁੰ ਚੁੱਕੀ ਸੀ, ਤਾਂ ਸ਼ਹੀਦਾਂ ਦਾ ਮਾਣ ਸਨਮਾਨ ਕਰਦੇ ਹੋਏ ਇਸ ਕੋਰੀਡੋਰ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ। ਇਹ ਅਪੀਲ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਨੂੰ ਕੀਤੀ ਹੈ ਤੇ ਨਾਲ ਹੀ ਕਿਹਾ ਕਿ ਬੇਨਤੀ ਹੈ ਕਿ ਮੁੱਖ ਮੰਤਰੀ Punjab ਭਗਵੰਤ ਮਾਨ ਖੁਦ ਇਸ ਕੋਰੀਡੋਰ ਦਾ ਉਦਘਾਟਨ ਕਰਨ ਅਤੇ Punjab ਦੇ ਵਿੱਚ ਵਸਦੇ ਚੌਂਤੀ ਲੱਖ ਖੱਤਰੀਆਂ ਵੱਲੋਂ ਅਤੇ ਸੰਸਾਰ ਭਰ ਦੇ ਵਿੱਚ ਵਸ ਰਹੇ ਕਰੋੜਾਂ ਖੱਤਰੀਆਂ ਵੱਲੋਂ ਵਾਹ ਵਾਹੀ ਖੱਟਣ ਦੇ ਪਾਤਰ ਬਣਨ। ਇਸ ਸਮੇਂ ਵਿਸ਼ੇਸ਼ ਤੌਰ ਦੇ ਉੱਤੇ ਇਸ ਜਨਮ ਦਿਨ ਮੌਕੇ ਜੋ ਸ਼ਾਮਿਲ ਰਹੇ ਸ਼੍ਰੀ ਅਜੇ ਕੁਮਾਰ ਚੇਅਰਮੈਨ Punjab ਸ਼੍ਰੀ ਹਿੰਦੂ ਤਖਤ, ਸ਼੍ਰੀ ਵਿਸ਼ਾਲ ਕੁਮਾਰ ਜ਼ਿਲ੍ਹਾ ਚੇਅਰਮੈਨ, ਕਰਨ ਵਰਮਾ, ਡਾਕਟਰ ਵਿਨੋਦ ਕੁਮਾਰ, ਸ਼੍ਰੀ ਵਿਜੇ ਮਲਹੋਤਰਾ, ਗੁਰਜੋਤ ਸਿੰਘ ਅਤੇ ਮਹੰਤ ਭਰਪੂਰ ਦਾਸ ਵੀ ਇਸ ਸਾਰੇ ਜਨਮ ਦਿਨ ਦੀਆਂ ਖੁਸ਼ੀਆਂ ਦੇ ਵਿੱਚ ਸਾਰੇ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਰਹੇ। ਤਾਂ ਵਾਕਈ ਹੀ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਹਰ ਕੋਈ ਯਾਦ ਕਰ ਰਿਹਾ। ਵਾਕਈ ਹੀ ਇਹਨਾਂ ਸ਼ਹੀਦਾਂ ਦੇ ਨਾਮ ਦੇ ਉੱਤੇ ਸ਼ਹੀਦਾਂ ਦੇ ਨਾਮ ਦੇ ਉੱਤੇ ਹੀ ਜਿਹੜੀ ਆ ਇਹ ਸਰਕਾਰ ਬਣੀ ਆ। ਤਾਂ ਇਹਨਾਂ ਸ਼ਹੀਦਾਂ ਦੀਆਂ ਸਮਾਰਕਾਂ ਬਣਾਉਣ ਨੂੰ ਲੈ ਕੇ ਪਿਛਲੀਆਂ ਸਰਕਾਰਾਂ ਨੇ ਜ਼ਰੂਰ ਅਣਗੌਲਿਆ ਗਿਆ ਸੀ, ਪਰ ਇਸ ਸਰਕਾਰ ਤੋਂ ਜ਼ਰੂਰ ਹਰ ਕੋਈ ਆਸ ਕਰਦਾ, ਕਿਉਂਕਿ ਸਰਕਾਰ ਜਿਹੜੀ ਸ਼ਹੀਦਾਂ ਦੇ ਨਾਮ ਤੇ ਬਣੀ। ਖਟਕੜ ਕਲਾਂ ਜਾ ਕੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਪਿੰਡ ਜਾ ਕੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਹੁੰ ਖਾਧੀ ਤੇ ਨਾਲ ਹੀ ਹਰ ਵਕਤ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਇਹ ਗੱਲ ਕਹਿੰਦੇ ਨੇ ਕਿ ਅਸੀਂ ਸਰਦਾਰ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੀ ਸੋਚ ਤੇ ਪਹਿਰਾ ਦੇ ਰਹੇ ਹਾਂ, ਪਰ ਸੋਚ ਤੇ ਪਹਿਰਾ ਤਾਂ ਜ਼ਰੂਰ ਦੇ ਰਹੇ ਹਾਂ, ਪਰ ਖਰੇ ਕਦੋਂ ਉਤਰਨਗੇ ਇਸ ਦਾ ਇੰਤਜ਼ਾਰ ਹਰ ਕੋਈ ਕਰ ਰਿਹਾ।